ਸ੍ਰੀ ਗਣੇਸ਼ ਭਜਨ ਮੰਡਲੀ ਬੜਾ ਪਿੰਡ ਵੱਲੋਂ ਸਮੂਹ ਗ੍ਰਾਮ ਪੰਚਾਇਤ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਮਹਾਸ਼ਿਵਰਾਤਰੀ ਦਾ ਤਿਉਹਾਰ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸ੍ਰੀ ਗਣੇਸ਼ ਭਜਨ ਮੰਡਲੀ ਦੇ ਮੈਂਬਰਾਂ ਨੇ ਦੱਸਿਆ, ਮਹਾਸ਼ਿਵਰਾਤਰੀ ਦੇ ਸੰਬੰਧ ਵਿੱਚ ਪ੍ਰਭਾਤ ਫੇਰੀਆਂ ਕੱਢੀਆਂ ਗਈਆਂ। ਪੱਚੀ ਫਰਵਰੀ ਰਾਤ ਨੂੰ ਸ਼੍ਰੀ ਗੀਤਾ ਭਵਨ ਮੰਦਰ ਤੋਂ ਜਾਗੋ ਕੱਢੀ ਗਈ, ਜੋ ਪੂਰੇ ਪਿੰਡ ਦੀ ਪਰਿਕਰਮਾ ਕਰਦੇ ਹੋਏ ਵਾਪਸ ਗੀਤਾ ਭਵਨ ਵਿੱਚ ਸੰਪੰਨ ਹੋਈ। ਇਸ ਜਾਗੋ ਦਾ ਵੱਖ-ਵੱਖ ਪੜਾਵਾਂ ਤੇ ਪਿੰਡ ਵਾਸੀਆਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ ਅਤੇ ਵੱਖ-ਵੱਖ ਤਰ੍ਹਾਂ ਦੇ ਲੰਗਰ ਵੀ ਲਗਾਏ ਗਏ।
ਬੋਲ ਸ਼ੰਕਰ ਭਗਵਾਨ ਕੀ ਜੈ। ਸ਼੍ਰੀ ਗਣੇਸ਼ ਭਜਨ ਮੰਡਲੀ ਬੜਾ ਪਿੰਡ ਵੱਲੋਂ ਸਾਰੀ ਦੁਨੀਆ ਦੇ ਵਾਸੀਆਂ ਨੂੰ ਮਹਾਸ਼ਿਵਰਾਤਰੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਸ਼੍ਰੀ ਗਣੇਸ਼ ਭਜਨ ਮੰਡਲੀ ਵੱਲੋਂ ਨਗਰ ਪੰਚਾਇਤ ਪਿੰਡ ਵਾਸੀਆਂ ਦੇ ਸਹਿਯੋਗ ਨਾਲ, ਸਾਰੇ ਦਾਨੀ ਵੀਰਾਂ ਦੇ ਸਹਿਯੋਗ ਨਾਲ ਮਹਾਸ਼ਿਵਰਾਤਰੀ ਦੇ ਉਪਲਕਸ਼ ਵਿੱਚ ਭੋਲੇ ਸ਼ੰਕਰ ਦੀ ਜਾਗੋ ਨਿਕਾਲੀ ਜਾ ਰਹੀ ਆ, ਜਿਸ ਵਿੱਚ ਸਾਰੇ ਨਗਰ ਨਿਵਾਸੀਆਂ ਨੇ ਬਹੁਤ ਹੀ ਯੋਗਦਾਨ ਪਾਇਆ ਆ। ਗਣੇਸ਼ ਭਜਨ ਮੰਡਲੀ ਵੱਲੋਂ ਉਹਨਾਂ ਸਾਰੇ ਦਾਨੀ ਵੀਰਾਂ ਦਾ, ਨਗਰ ਪੰਚਾਇਤ ਦਾ, ਸਾਰੇ ਪਿੰਡ ਵਾਸੀਆਂ ਦਾ ਕੋਟੀ ਕੋਟੀ ਧੰਨਵਾਦ ਆ। ਤੇ ਭੋਲੇ ਸ਼ੰਕਰ ਤੋਂ ਆਸ਼ਾ ਕਰਦੇ ਆ ਕਿ ਇਹਨਾਂ ਸਾਰੇ ਪਰਿਵਾਰਾਂ ਤੇ, ਸਾਡੇ ਨਗਰ ਤੇ ਸੁੱਖ ਸ਼ਾਂਤੀ ਰੱਖੇ। ਮਹਾਸ਼ਿਵਰਾਤਰੀ ਦਾ ਦਿਹਾੜਾ ਸ੍ਰਿਸ਼ਟੀ ਦੇ ਮਾਲਕ ਅਤੇ ਪਾਲਕ ਭੋਲੇ ਸ਼ੰਕਰ ਕੱਲ ਆਪਾਂ ਮਨਾਉਣ ਜਾ ਰਹੇ ਹਾਂ, ਜਿਸ ਦੇ ਸੰਬੰਧ ਵਿੱਚ ਇਹ ਜਾਗੋ ਦਾ ਪ੍ਰੋਗਰਾਮ ਹੋ ਰਿਹਾ। ਤੇ ਕੱਲ ਆਪਾਂ ਆਪਣੇ ਆਪਣੇ ਮੰਦਰਾਂ ਵਿੱਚ ਪੂਜਾ ਅਰਚਨਾ ਕਰਨੀ ਆ ਤੇ ਉਸ ਤੋਂ ਬਾਅਦ ਭੰਡਾਰਾ ਵਰਤਾਇਆ ਜਾਣਾ। ਅੱਜ ਵੀ ਸੰਗਤਾਂ ਵਾਸਤੇ ਸ਼੍ਰੀ ਗਣੇਸ਼ ਭਜਨ ਮੰਡਲੀ ਵੱਲੋਂ ਜਾਗੋ ਤੋਂ ਬਾਅਦ ਗੀਤਾ ਭਵਨ ਵਿਖੇ ਹੀ ਪ੍ਰਬੰਧ ਭੰਡਾਰੇ ਦਾ ਪ੍ਰਬੰਧ ਕੀਤਾ ਗਿਆ ਆ। ਸਾਰੀਆਂ ਸੰਗਤਾਂ ਨੇ ਇਸੇ ਤਰ੍ਹਾਂ ਸ਼ਾਮਲ ਰਹਿਣਾ ਤੇ ਪ੍ਰਸ਼ਾਦ ਲੈ ਕੇ ਜਾਣਾ। ਕੱਲ ਵੀ ਜੀ ਸ਼ਿਵ ਮੰਦਰ ਪੱਤੀ ਮਾਣੇਕੀ ਵਿਖੇ ਉੱਥੇ ਵੀ ਭੰਡਾਰੇ ਦਾ ਪ੍ਰਬੰਧ ਆ, ਉੱਥੇ ਵੀ ਭੰਡਾਰਾ ਛਕਣਾ ਤੇ ਭੋਲੇ ਦਾ ਗੁਣਗਾਨ ਕਰਨਾ ਤੇ ਆਸ਼ੀਰਵਾਦ ਲੈਣਾ। ਇੱਕ ਵਾਰੀ ਫੇਰ ਬੜਾ ਪਿੰਡ ਵਾਸੀਆਂ ਵੱਲੋਂ ਸਾਰੀ ਦੁਨੀਆ ਦੇ ਨਿਵਾਸੀਆਂ ਨੂੰ ਮਹਾਸ਼ਿਵਰਾਤਰੀ ਦੇ ਉਪਲਕਸ਼ ਵਿੱਚ ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ ਜੀ, ਧੰਨਵਾਦ। ਬੋਲ ਸ਼ੰਕਰ ਭਗਵਾਨ ਕੀ।
ਸ਼ਿਵ ਸ਼ੰਕਰ ਭੋਲੇ ਭੰਡਾਰੀ ਜੀ ਦਾ ਬਹੁਤ। ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ ਹੀ ਕਿ ਹਰ ਸਾਲ ਬੜੀ ਧੂਮ-ਧਾਮ ਦੇ ਨਾਲ ਸ਼ਿਵਰਾਤਰੀ ਮਨਾਈ ਜਾਂਦੀ ਆ। ਬਾਈ, ਤੇਈ, ਚੌਵੀ ਤਿੰਨ ਦਿਨ ਅਸੀਂ ਪ੍ਰਭਾਤ ਫੇਰੀਆਂ ਸਾਰੇ ਪਿੰਡ ਦੀ ਪਰਿਕਰਮਾ ਕਰਦੇ ਹੋਏ ਗੀਤਾ ਭਵਨ ਸਮਾਪਤ ਕੀਤੀਆਂ ਤੇ ਅੱਜ ਪੱਚੀ ਤਰੀਕ ਰਾਤ ਨੂੰ ਜਾਗੋ ਦਾ ਪ੍ਰੋਗਰਾਮ ਕੀਤਾ ਤੇ ਇਹ ਹੁਣ ਸਾਰੇ ਪਿੰਡ ਦੀ ਪਰਿਕਰਮਾ ਕਰਦਾ ਹੋਇਆ ਗੀਤਾ ਭਵਨ ਸਮਾਪਤ ਤੇ ਉਸ ਤੋਂ ਬਾਅਦ ਭੰਡਾਰਾ। ਇਹ ਭੰਡਾਰਾ ਕੱਲੀ ਸ਼੍ਰੀ ਗਣੇਸ਼ ਭਜਨ ਮੰਡਲੀ ਨਹੀਂ ਕਰ ਸਕਦੀ, ਇਹ ਸਾਰੇ ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਜੋ ਜੋ ਆਪਣਾ ਤਿਲ ਫੁੱਲ ਆਪਣਾ ਦਾਨ ਕਰਦਾ ਆ, ਉਹਦੇ ਨਾਲ ਹੀ ਅਸੀਂ ਅੱਜ ਕੱਲ ਦੋ ਦਿਨ ਲਗਾਤਾਰ ਭੰਡਾਰਾ ਚੱਲਣਾ ਆ ਤੇ ਉਹ ਸਾਰਿਆਂ ਦੇ ਸਹਿਯੋਗ ਦੇ ਨਾਲ ਚੱਲਦਾ ਆ। ਜੈ ਕਰਾ ਸ਼ਿਵ ਸ਼ੰਕਰ ਭੋਲੇ ਭੰਡਾਰੀ ਜੀ ਦਾ।
ਹਰ ਕੀ ਜੈ। ਸ਼੍ਰੀ ਗਣੇਸ਼ ਭਜਨ ਮੰਡਲੀ ਵੱਲੋਂ ਸਾਰਿਆਂ ਨੂੰ, ਸਾਰੇ ਨਗਰ ਵਾਸੀਆਂ ਨੂੰ ਸ਼ਿਵਰਾਤਰੀ ਦੀਆਂ ਹਾਰਦਿਕ ਸ਼ੁਭਕਾਮਨਾਵਾਂ, ਬਹੁਤ ਬਹੁਤ ਮੁਬਾਰਕਾਂ। ਹਰ ਹਰ ਮਹਾਦੇਵ।